ਖਿੱਚ ਲਾ, ਖਿੱਚ ਲਾ, ਖਿੱਚ ਲਾ।
ਉਹ ਸੱਪ ਆ ਓਏ, ਉਹ ਸੱਪ ਆ ਓਏ।
ਉਹ ਨਹੀਂ, ਸੱਪ ਨਹੀਂ ਹੈਗਾ ਇਹਦਾ।
ਉਹ ਸੱਪ ਆ।
ਕਰ ਲਾ ਥੱਲੇ।
ਉਹ ਨਹੀਂ ਹੈਗਾ ਸੱਪ, ਇਹ ਸੱਪ ਦੀ ਨਾ ਤੈਨੂੰ। ਓਏ ਯਾਰ ਰਹਿਣ ਦੇ ਯਾਰ,
ਹਟ ਜਾ ਨਾ, ਪੇੜ ਕੀ ਦੰਦੀ ਨਹੀਂ ਬੈਠਦੀ।
ਮਾਰਦਾ ਬਾਪਾ ਇਹਨੂੰ ਯਾਰ। ਵਾਹਿਗੁਰੂ ਜੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਵਲੌਗ 'ਚ। ਸਮਾਂ ਸਵੇਰੇ ਸਾਢੇ ਛੇ ਵਜੇ ਦਾ ਹੋਇਆ ਤੇ gym ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸ ਆਇਆ। ਡਿਊਟੀ ਤੋਂ ਨਹੀਂ, gym ਲਾ ਕੇ। ਉਹ ਪਹਿਲਾਂ ਦਾ ਸੁਭਾਅ ਪਿਆ ਹੋਇਆ, ਹੌਲੀ ਹੌਲੀ ਹਟੂਗਾ। ਹੁਣ ਦੁਬਾਰੇ ਜਦੋਂ gym ਜਾ ਕੇ ਆਉਣਾ, ਉਹ ਮਨ 'ਚ ਉਹ ਫੀਲਿੰਗ ਜੀ ਆ ਜਾਂਦੀ ਉਵੇਂ ਕਿ ਆ ਕੇ ਡਿਊਟੀ ਤੋਂ ਆਇਆ। gym ਟ੍ਰੇਨਰ ਵਾਲੀ ਨੌਕਰੀ ਜਿਹੜੀ ਪਹਿਲਾਂ ਆਪਾਂ ਕਰਦੇ ਸੀਗੇ, ਫਿਲਹਾਲ ਤਾਂ ਆਪਾਂ gym ਲਾਉਣ ਹੀ ਜਾਈਦਾ। ਤੇ ਇੱਧਰਲੇ ਦੇਖੋ ਖੂਬਸੂਰਤ ਨਜ਼ਾਰਾ ਚੜ੍ਹਦੇ ਸੂਰਜ ਦਾ। ਤੇ ਸਵਾਗਤ ਆ ਬਈ ਸਾਰਿਆਂ ਦਾ ਨਵੇਂ ਵਲੌਗ 'ਚ, ਜੀ ਆਇਆਂ ਆਖਦੇ ਆ। ਅੱਜ ਦੋ ਅੱਸੂ ਸਤਾਰਾਂ ਸਤੰਬਰ ਬਾਰਾਂ ਵੀਹ ਸੌ ਚੌਵੀ, ਦਿਨ ਮੰਗਲਵਾਰ ਦਾ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਬਾਈ।
ਗੁੱਡ ਮਾਰਨਿੰਗ ਜੀ। ਹੋਰ ਬਾਈ ਜੀ, ਠੀਕ ਹੋ ਜੀ?
ਜਮਾਂ ਐਨ ਚੜ੍ਹਦੀ ਕਲਾ ਬਾਈ, ਆਪ ਦੱਸੋ।
ਹੋਰ ਅੱਜ ਦੇ ਕੀ ਕਹਿਣਾ ਚਾਹੁੰਦੇ ਹੋ?
ਬਸ ਚੱਲੀ ਜਾਂਦਾ ਕੰਮਕਾਰ, ਦੇਖਦੇ ਆਂਗੇ ਕੀ ਬਣਦਾ।
ਗਰਮੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਗਰਮੀ ਬਾਰੇ?
ਹੈਂ, ਗਰਮੀ ਤਾਂ ਹੈ ਨਹੀਂ ਕੋਈ ਬੜੀ, ਹੁਣ ਤਾਂ ਘਟ ਗਿਆ, ਹੁਣ ਤਾਂ ਮੌਸਮ ਦਾ ਬਹੁਤ ਫਰਕ ਪੈ ਗਿਆ।
ਹਾਂ, ਠੰਡ ਆ ਗਈ ਹੈ ਨਾ।
ਹਾਂ, ਇਹ ਤਾਂ gym 'ਚ ਕੱਢ ਕੇ ਆਇਆ ਮੁੜਕਾ, ਇਹ ਤਾਂ ਲਾਜ਼ਮੀ ਵੀ ਇੰਨਾ ਕੁ ਆਉਣਾ ਹੈ ਨਾ, ਫਿਰ ਫਾਇਦਾ ਵੀ ਨਹੀਂ gym 'ਚ ਆਪਾਂ ਸੁੱਕਾ ਝੱਗਾ ਲੈ ਕੇ ਮੁੜਿਆ ਏ।
ਠੀਕ ਆ ਬਾਈ ਜੀ ਫਿਰ।
ਸਹੀ ਹੈ ਨਾ ਗੱਲ?
ਹਾਂਜੀ ਹਾਂਜੀ, ਚਲੋ ਮਾਰਦੇ ਆ ਸਵੇਰੇ ਸਵੇਰੇ ਖੇਤਾਂ ਵੱਲ ਗੇੜਾ, ਫਸਲ ਸੋਹਣੀ ਆ।
ਚੱਲ ਪਏ ਡਿਊਟੀ ਤੇ। ਵੈਰੀ ਗੁੱਡ ਬਈ, ਚੰਗੀ ਗੱਲ ਆ ਯਾਰ, ਸੋਹਣੀ ਰੱਖੇ ਪ੍ਰਮਾਤਮਾ ਬਈ। ਤੇ ਵਾਹਿਗੁਰੂ। ਆ ਵੇਖਦੇ ਆ ਦਿਨ ਦਾ ਮਾਹੌਲ ਚੱਲ ਕਿਹੋ ਜਿਹੀ ਰਹਿੰਦੀ ਆ ਗੱਲਬਾਤ। ਲਾਈਕ ਸ਼ੇਅਰ subscribe ਵਾਲੇ ਪਹਿਲੀਆਂ ਜੀ ਨਿਭਾ ਦਿਓ ਡਿਊਟੀ। ਠੀਕ ਆ ਬਾਈ ਜੀ। ਤੇ ਫਿਲਹਾਲ ਘਰੇ ਪਹੁੰਚਦੇ ਆ, ਖਾਣਾ ਪੀਣਾ ਛਕਦੇ ਆ ਤੇ ਅਗਲੀ ਗੱਲਬਾਤ ਬਾਅਦ ਚ ਦੱਸਦੇ ਆ। ਸਤਿ ਸ੍ਰੀ ਅਕਾਲ ਬਾਈ ਸਵੇਰੇ ਦੀ।
ਸਤਿ ਸ੍ਰੀ ਅਕਾਲ ਭਾਈ, ਮੇਰੀ ਵੀ ਸਤਿ ਸ੍ਰੀ ਅਕਾਲ ਬੇਟਾ ਸੋਨੂੰ ਵੀ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਕਰਨ ਕਦੇ ਵੀ ਨਾ ਭੁੱਲਿਓ। ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਜ਼ਰੂਰ ਦੇਖਣਾ, ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ।
ਭੁੱਲਿਓ।
ਤੇ ਧੰਨਵਾਦ ਬੇਟਾ ਤੁਹਾਡੇ ਜਿੰਨੇ ਜੁੜੇ ਹੋ ਸਾਰਿਆਂ ਦਾ ਧੰਨਵਾਦ ਭਾਈ ਮੇਰੇ ਵੀ।
ਧੰਨਵਾਦ ਜੀ, ਧੰਨਵਾਦ ਬਾਈ ਤੁਹਾਡਾ ਹੀ ਮਾਤਾ ਜੀ।
ਉੱਧਰ ਦਿਖਾ ਲੈ।
ਇੱਧਰ ਭਲਵਾਨ।
ਕਿੱਧਰ ਮੂੰਹ ਸਿਰ। ਬਸ ਆਹ ਕੰਮ ਠੀਕ ਆ ਤੇਰਾ ਹਨਾ, ਉਧਰੋਂ ਉੱਠ ਕੇ ਇੱਧਰ ਆ ਜਾਇਆ ਕਰ ਮੰਤੀ ਚਾਚੇ ਨਾਲ। ਅੱਛੇ ਭਤੀਜੇ,
ਹੂੰ ਆ ਗਏ ਪਾਪਾ, ਚੀਜ਼ੀ ਲਾਏ ਹੋਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਧਰ ਦੇਖਣ ਵਾਲਿਆਂ ਨੂੰ ਫੇਰ
ਸਤਿ ਸ਼੍ਰੀ ਅਕਾਲ।
ਨਾ ਪਹਿਲਾਂ ਇੱਕ ਥੋੜਾ ਕੁਛ ਗੱਲਬਾਤ ਵੀ ਸੁਣਾ ਦੇ ਯਾਰ, ਇਹੀ ਦੇਖੀ ਆ ਕਰ ਸਾਰਾ ਦਿਨ। ਅੱਜ ਕਿਵੇਂ ਸਕੂਲ ਜਾਣਾ ਨਹੀਂ ਜਾਣਾ, ਇਰਾਦਾ ਹੈਗਾ ਨਹੀਂ ਹੈਗਾ, ਹੈਂ?
ਨਹੀਂ।
ਬਸ ਹੀ ਲੈ ਲਾ ਲੜਕੀ, ਇਰਾਦਾ ਹੈ ਨਹੀਂ
ਨਹੀਂ ਹੈਗਾ।
ਕਹੇ ਜਾਊਂਗਾ ਪਰ ਐਂ ਕਹੇ ਜਾਊਂਗਾ।
ਜਾਣਾ ਪਊਗਾ ਕਹਦੇ, ਪਰ ਇਰਾਦਾ ਤਾਂ ਹੈ ਨਹੀਂ ਐ ਕਹਦੇ। ਹੈਂ
ਹੋਰ ਕਿੱਥੇ ਜਾਏਗਾ ਦੱਸੀ? ਹੋਰ ਕਿੱਥੇ ਜਾਏਗਾ? ਹੈ, ਕਿੱਥੇ ਜਾਏਗਾ?
ਨਹਾਉਣ ਦਾ ਟਾਈਮ ਹੋ ਗਿਆ ਵਾ ਤੇਰਾ।
ਘਰੇ ਆਊਂਗਾ।
ਘਰੇ ਰਹੋ।
ਗੁਰਦੁਆਰੇ ਤਾਂ ਨਹੀਂ ਜਾਂਦਾ? ਕੀ ਗੁਰ- ਕੀ ਖਾਣ ਜਾਣਾ ਹੁੰਦਾ ਗੁਰਦੁਆਰੇ? ਕੀ ਦੱਸੀ?
ਬਾਬਾ ਜੀ ਗੁਰੂ
ਗੁਰੂ ਘਰ।
ਗੁਰੂ ਉਹ ਭੁੱਲ ਗਈ ਸੱਚ ਵੇ।
ਘਰ, ਬਾਬਾ ਜੀ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਕਦੇ।
ਗੁਰੂ ਘਰ ਕੀ ਕਰਨ ਜਾਂਦੇ ਨੇ ਪੁੱਤ?
ਉੱਥੇ ਇੱਕ ਦਿਨ ਲੱਡੂ ਲਿਆ ਸੀ ਨਾ,
ਹਾਂ ਹਾਂ, ਫਿਰ ਹੋਰ ਕੀ ਖਾਧਾ?
ਫਿਰ ਲੰਗਰ ਵੀ ਨਹੀਂ ਉੱਥੇ, ਲੰਗਰ ਵਾਲੇ ਹੈ ਨਹੀਂ ਸੀ।
ਲੰਗਰ ਹੈ ਨਹੀਂ ਸੀ ਲੰਗਰ ਵਾਲਾ। ਲੰਗਰ ਹੁੰਦਾ ਦਮਾਨ ਵੇਲੇ, ਜਦੋਂ ਬਰਛੀ ਹੁੰਦੀ ਹੈ ਬਾਬੇ ਦੀ, ਉਦੋਂ ਲੰਗਰ ਲਾਉਂਦੇ ਹੁੰਦੇ ਨੇ।
ਹਾਂ। ਹੂੰ।
ਅੱਛਾ,
ਹੂੰ
ਮਨ ਦੱਸਿਆ ਹੋਇਆ।
ਹਾਂ ਦੱਸਿਆ ਸੀ ਮੰਮਾ ਨੇ, ਭੁੱਲ ਜਾਣਾ ਫਿਰ ਤੂੰ।
ਐ ਇੱਧਰ ਇੱਧਰ ਸੰਦੇਸ਼ ਦੇ ਪਹਿਲਾਂ, ਇੱਧਰ ਚੱਕੀ ਸਾਰਿਆਂ ਨੂੰ ਸੰਦੇਸ਼ ਦੇ, ਕਹੇ ਸਾਰੇ ਬੱਚੇ ਸਕੂਲ ਜਾਇਆ ਕਰੋ ਕਹਦੇ,
ਹਾਂ। ਬੋਲਦਾ।
ਕਹਿ ਦੇ ਜਵਾਕਾਂ ਨੂੰ, ਕਹਿ ਦੇ ਜਵਾਕਾਂ ਨੂੰ, ਇਹਦੇ ਪਿੱਛੇ ਬੈਠੇ ਨੇ ਜਿਹੜੇ।
ਕਹਿ ਦੇ ਸਾਰਿਆਂ ਨੂੰ ਸੰਦੇਸ਼ ਦੇ ਦੇ ਦੇਖਣ ਵਾਲਿਆਂ ਨੂੰ। ਉਹ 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 ਬੰਦ ਹੋ ਜਾ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਨਹੀਂ ਹੁਣ ਆਖੂ ਐ ਸਾਰੇ ਬੱਚੇ ਸਕੂਲ ਜਾਇਆ ਕਰੋਗੇ।
ਐਡਾ ਸਿਆਣਾ ਜਵਾਕ ਆਖਣਗੇ, ਐਡਾ ਸਿਆਣਾ। ਸਤਿ ਸ੍ਰੀ ਅਕਾਲ ਬੁਲਾ ਦੇ।
ਫਿਰ ਮੈਂ ਲੌਕ ਖੋਲ ਕੇ ਉਹਦੀ ਫੜਾ ਦੂੰਗਾ, ਤਾਂ ਦੱਸ ਦੇ, ਕਹਿ ਦੇ ਪਹਿਲਾਂ ਸਾਰੇ ਬੱਚੇ
ਸਾਡੇ ਬੱਚੇ,
ਉੱਚੀ ਬੋਲ ਕੇ
ਸਾਡੇ ਬੱਚੇ
ਸਕੂਲ
ਸਕੂਲ
ਜਾਇਆ ਕਰੋ।
ਜਾਇਆ ਕਰੋ।
ਪਿੱਛੇ ਕੀ ਰੜਕੀ ਜਾਂਦਾ ਓਏ ਥੱਲੇ ਜੇ
ਮੈਥੋਂ ਬਿਨਾਂ ਕਹਦੇ, ਐਂ ਕਹਦੇ ਮੈਥੋਂ ਬਿਨਾਂ, ਕਹਿੰਦੇ ਮੈਥੋਂ ਛੱਡ ਕੇ ਸਾਰੇ ਬੱਚੇ ਜਾਇਆ ਕਰੋ।
ਆਂਡਾ ਜਾਂ ਕੀ ਪਿਆ ਮਗਿਆ।
ਮੈਂ ਤਾਂ ਆਜ ਓਏ ਕਹਿੰਦੇ ਮੈਨੂੰ ਛੱਡ ਕੇ ਸਾਰੇ ਬੱਚੇ ਜਾਇਆ ਕਰੋ, ਕਹਿੰਦੇ ਮੈਂ ਨਹੀਂ ਜਾਂਦਾ।
ਭੂਆ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ, ਭੂਆ ਨੂੰ ਸਤਿ ਸ੍ਰੀ ਅਕਾਲ ਬੁਲਾਈ, ਬੁਲਾਈ ਭੂਆ, ਭੂਆ ਸਤਿ ਸ੍ਰੀ ਅਕਾਲ ਬੁਲਾਈ।
ਅੱਜ ਜੱਸੂ ਤੇਰਾ ਬਲੌਗ ਦੇਖੋ, ਜੱਸੂ ਨੂੰ ਕੀ ਆਖੇਗਾ?
ਜੱਸੂ ਬਾਈ ਕਹਿੰਦੇ ਸਤਿ ਸ੍ਰੀ ਅਕਾਲ ਬੁਲਾ ਦੇ ਵਿੱਚ
ਸਤਿ ਸ਼੍ਰੀ ਅਕਾਲ ਜਸਵਾਈ।
ਦੱਬ, ਭੂਆ ਨੂੰ ਵੀ ਬੁਲਾ ਦੇ,
ਭੂਆ ਦੇ ਸਤਿ ਸ਼੍ਰੀ ਅਕਾਲ।
ਹੁਣ ਤਾਂ ਆਪਣਾ ਹੁਣ ਤਾਂ ਆਪਣਾ ਟਾਈਮ ਹੋ ਗਿਆ ਨਹਾਉਣ ਧੋਣ ਦਾ, ਸਕੂਲ ਜਾਣ ਦਾ।
ਫੁੱਫੜ ਜੀ ਨੂੰ ਵੀ, ਫੁੱਫੜ ਜੀ ਨੂੰ ਵੀ ਬੁਲਾ ਦੇ।
ਬਸ ਐ ਤਾਂ ਸਾਰੀਆਂ ਸਕੀਰੀਆਂ ਗਿਣਦੇ ਗਿਣਦੇ ਆਪਣਾ ਬਲੌਗ ਪੂਰਾ ਹੋ ਜੂਗਾ ਨਾ ਤਾਂ ਅੱਜ।
ਕੱਟੀ ਨਾ ਜੱਸੂ ਦੀ ਤੇ ਭੂਆ ਦੀ।
ਚੰਗਾ ਨਹੀਂ ਕਰਦਾ ਮਾਤਾ ਜੀ ਕਹਿੰਦੇ ਕੱਟੀ ਨਾ ਭਾਈ ਜਿਹੜੀ ਸਤਿ ਸ੍ਰੀ ਅਕਾਲ ਬੁਲਾਈ ਆ।
ਬੰਦ ਕਰ ਦੇ, ਬੰਦ ਕਰ ਦੇ ਹੁਣ।
ਕਰਦੀ ਬੰਦ ਤਾਜ ਬਲੌਗ?
ਮਾਰ ਦੇ।
ਇੱਕ ਗਾਣਾ ਸੁਣਾ ਦੇ ਫਿਰ।
ਸੁਣਾ ਦੇ ਜਰਕ ਦੇ ਯਾਰ।
ਉਹਦਾ ਲਾਣੀ ਮੜੋ।
ਕੱਲਾ ਸਿੱਧੂ ਮੂਸੇਵਾਲਾ ਕਹਿ ਕੇ ਹਟ ਜਾਨਾ।
ਉਹ ਗਾ ਦੇ ਜਿਹੜਾ ਮੈਂ ਜਿਸੇ ਗਾਣਾ ਹੁੰਦਾ। ਹਾਂਜੀ।
ਚੰਗਾ ਭਲਾ ਦਾ ਹੀ ਕੌਣ ਗਾਲ ਤੋਂ ਮੇਰੇ ਬਾਜੂ ਵਿੱਚ ਹੋ ਸਕੇ ਖੜੇ ਆਵੇਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ਼ਤਾ ਚਾਂਦੀ ਚਮਕਾਉਣਾ ਚਾਹੁੰਦੇ ਨੇ, ਹਰ ਥੱਲੇ ਲਾਉਣਾ ਚਾਹੁੰਦੇ ਨੇ ਪੱਖੇ ਤੇ ਇਹਦੇ ਮਿਲੂਗੀ।
Very good. ਤਾਜ ਦੇ ਭਾਈ ਕਮੈਂਟ ਜ਼ਰੂਰ ਕਰਿਓ, ਤਾਜ ਨੂੰ ਕਿੰਨੇ ਨੰਬਰ ਦਿੰਦੇ ਹੋ ਤਾਜ ਦੇ ਗਾਣੇ ਨੂੰ। ਐ ਨਹੀਂ ਕਰਦੇ ਹੁੰਦੇ ਪੁੱਤਰ, ਹੀ ਖਰਾਬ ਹੋ ਜੂ ਡੱਬੀ। ਅੱਛਾ ਭਤੀਜਾ, ਅੱਛਾ ਭਤੀਜਾ।
ਅੱਛਾ।
ਮੰਮਾ ਕਾਹਤੋਂ ਆ ਗਈ? ਮੰਮਾ ਕਾਹਤੋਂ ਆ ਗਈ?
ਛੁੱਟੀ ਆਈ ਤਾਂ
ਤੁਸੀਂ ਕਹਦੇ ਉਧਰ ਕੰਮ ਕਰ ਲਓ, ਮੈਂ ਪਿਆਂਗਾ ਹਲੇ ਕਹਿ ਦੇ।
ਕਾਹਤੋਂ ਆ ਗਈ ਪੁੱਤ? ਕੀ ਕਰਨਾ ਈ ਹੁਣ?
ਘਰੇ ਉਹੀ ਆ ਗਈ।
ਕੀ ਕਰਨਾ ਹੈ ਤਾਜਪ੍ਰੀਤ ਨੂੰ?
ਮੈਂ ਨਹੀਂ ਛੋੜ ਦਿੰਦਾ।
ਕਿਉਂ ਖੰਡ ਸਕੂਲ ਕਿਉਂ ਨਹੀਂ ਆਂਦਾ ਫਿਰ? ਪੜ੍ਹਾਈ ਉਹ ਕਰ ਕੀ ਲੱਗੇਗਾ ਮਾਸਟਰ? ਮਾਸਟਰ ਫੇਰ ਹੀ ਲੱਗੇਗਾ।
ਕਿੱਧਰ ਆਏਂਗੀ ਹੈ?
ਸਕੂਲ ਨਹੀਂ ਜਾਣਾ?
ਚੱਲ ਨਾਨਕੀ ਵਗ ਜੀ ਫਿਰ।
ਨਹੀਂ, ਆਜੋ, ਨਹੀਂ ਨਹੀਂ ਕਰ ਲੋ।
ਨਾ ਧੋ ਕੇ ਵਗ ਜੀ, ਨਹੀਂ ਕਰਕੇ ਵਗ।
ਚਲੋ ਉੱਠੋ ਫਿਰ, ਨਹਾ ਕੇ ਖੇਡਾਂਗੇ। ਊਂ ਨਹਾ ਲਓ ਅੱਜ, ਸੁਸਤੀ ਜੀ ਲੈ ਜੂਗੀ, ਨਾ ਜਾਵਾਂਗੇ ਫਿਰ ਆਪਾਂ।
ਮੈਂ ਮੈਂ ਉਹ ਨਾ ਆਉਂਗਾ।
ਊਂ ਨਹਾ ਲਈ, ਹਾਂ ਬਸ ਊਂ ਮਿੱਚੀ ਨਹਾ ਲਓ।
ਉਹੀ ਵਿੱਚ ਨਾ ਘਰ ਘਰ ਵਾਸਤੇ।
ਫਿਰ ਆਪਾਂ ਮੋਟਰ ਚਲਾਉਣ ਜਾਣਾ ਖੇਤ।
ਮੈਂ ਤਾਂ ਮਾਰੂ ਵੀ ਆ।
ਉੱਥੇ ਬੈਠ ਤੂੰ ਕਿਵੇਂ ਬਹਿਣਾ ਹੁੰਦਾ? ਮੈਨੂੰ ਬਹਿ ਕੇ ਦਿਖਾਈ। ਕੰਮ ਮੈਨੂੰ ਕਰਨਾ, ਮੈਂ ਬੈਠ ਜਾਏ ਬਹਿ ਜਾਂਦਾ।
ਤੜਕੀ ਬਾਸੀਆਂ ਓਏ।
ਕਿਵੇਂ ਮੈਂ ਨਾ
ਕਿਵੇਂ ਬਹਿਣਾ ਹੁੰਦਾ ਬੈਂਚ ਚ?
ਬ-
ਤੂੰ ਨਾਲੇ ਸਹਿਜ ਨੂੰ ਤੰਗ ਨਾ ਕਰਿਆ ਕਰ, ਬੈਨ ਚ ਭੱਜਿਆ ਫਿਰਦਾ ਰਹਿਣਾ। ਸਹਿਜ ਕਹਿੰਦੀ ਤੇਰੀ ਸ਼ਿਕਾਇਤ ਆਈ ਆ। ਆਈ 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 ਆਈ।
ਦੰਦੀਆਂ ਵੜਦਾ ਵੀ ਇਹਦੀ ਦੇ।
ਚੰਗਾ ਨਾ ਖੜਾ ਹੋ। ਨਾ ਨਾ ਤੂੰ ਰੋਈ ਫਿਰ ਬਣਾਉਣਾ ਮੈਂ ਵੀਡੀਓ ਤੇਰੀ। ਉਹ ਨਹੀਂ ਜਾਂਦੇ ਆਪਾਂ ਅੱਜ, ਜਾਂਦੇ ਨਹੀਂ, ਛੁੱਟੀ ਅੱਜ ਤਾਂ।
ਐ ਨਾ ਕਰਿਆ। ਇਹ ਜਾਊਂਗਾ।
ਉਹੀ ਆ ਗਏ ਆਪਾਂ ਤਾਂ, ਨਹਾ ਕੇ ਇੱਥੇ ਸੜਕ ਤੇ ਖੜਨਾ।
ਚੁੱਪ ਕਰ ਆ ਦੇਖ ਮੱਝ ਜਾਂਦੀ।
ਸਹਿਜ
ਨਹੀਂ ਮੈਂ ਜੋ ਆਓ ਦੇਖੀ ਸੰਗਲਾ ਫੜੀ ਬੈਠਾ ਹੋ ਰਿਹਾ। ਜਮਾਂ ਹੀ ਡਰਦੀ ਸਿਆਣੀ ਮੱਝ ਹੈ ਨਾ। ਇਹ ਕੀ ਲਿਆਵਾਂਗੇ ਆਪਾਂ ਨੂੰ?
ਉਧਰ ਕੀ ਹੈ?
ਉਹ
ਬੱਗੜ ਬੈਰ ਆਈ ਓਏ, ਬੱਗੜ ਬੱਗੜ ਨਹੀਂ ਤੁਹਾਨੂੰ ਚੜਾਉਣ ਆਇਆ ਅੱਜ। ਠੀਕ ਹੈ ਵੀਰੇ, ਹੋ ਗਿਆ ਤਿਆਰ? ਬਸ ਖਾ ਖਾ ਮੈਂ ਆ ਕੇ ਖਾਣਾਗਾ। ਗੱਗੂ ਏ ਲਓ, ਮੁਰਗਿਆਂ ਦੀ ਵੀਡੀਓ ਬਣਾਈ ਜਾਂਦਾ ਬੈਠਾ, ਇਹਨਾਂ ਨੂੰ ਕਰੂਗਾ ਮਸ਼ਹੂਰ। ਢੋਲੀ ਚਾਰਜ ਲਾ ਦੇ, ਗੁਸਲੇ ਬੰਨੀ ਸਪਰੇਅ ਕਰਨ ਚੱਲਾਂਗੇ ਛੱਬੀ ਦੇ।
ਢੋਲੀ ਚੱਲਦੀ ਨਹੀਂ ਮੇਰੀ।
ਤੇ ਚੱਲਦੀ ਆ, ਉਹਨੂੰ ਕੀ ਹੋਇਆਗਾ, ਚੰਗੀ ਭਲੀ ਚੱਲਦੀ ਹੈਗੀ। ਤੇ ਮੈਂ ਮੋਟਰ ਚਲਾਇਆ ਵਾਂ ਉਹਨੇ। ਸਤਿ ਸ੍ਰੀ ਅਕਾਲ ਮਾਸੀ। ਹੈ ਉਹ ਮਨਪ੍ਰੀਤ ਨੂੰ ਦਿਖਾ ਦੇ, ਉਹ ਦੇਖ ਲਊਗਾ ਮੈਂ। ਮੋਟਰਸਾਈਕਲ ਕਿੱਥੇ ਆ? ਉਹ ਹੋਰ ਚਾਚਾ ਪਤਾ ਨਹੀਂ ਇਹੀ ਕਹਿੰਦਾ ਇੱਥੇ। ਤੇ ਜਦੋਂ ਨਹਿਰ 'ਚ ਪਾਣੀ ਨਹੀਂ ਹੁੰਦਾ ਉਦੋਂ ਇਹਦਾ ਇਹੋ ਜਿਹਾ ਮਾਹੌਲ ਹੁੰਦਾ। ਖੈਰ ਇੰਨਾ ਕੁ ਪਾਣੀ ਰਹਿੰਦਾ ਹੀ ਇਹਦੇ 'ਚ ਤੇ ਮਾੜਾ ਮੋਟਾ ਕਈ ਵਾਰੀ ਇੱਕ ਦੋ। ਚਾਚਾ ਤੜਕੀ ਲਾਈ ਬੈਠਾ ਹੁੰਦਾ ਆਪਣਾ ਬਲੌਗ ਬਈ। ਚੰਗਾ ਚਾਚਾ, ਫੇਰ ਕਰਦੇ ਆਂ ਗੱਲਾਂ, ਬੰਬੂ ਕੱਢ ਲੈ ਕੇ ਚੱਲਦਾ ਹੁਣ ਤਾਂ ਮੈਂ।
ਘੈਂਟ ਰੇੜੀ ਚੱਲਦੀ ਆ ਉਹ ਵਿੱਚੋਂ।
ਕਾਦੀ ਫੋਟੋ ਲਾਤੀ? ਆਓ ਆਓ ਆਓ,
ਐਨਕ ਬਾਜ ਦੀ।
ਖਾ ਜਾਣਗੇ ਉਹ।
ਮਰਜ਼ੀ ਭਾਈ ਇਹਨੂੰ।
ਚੱਲ ਮੈਂ ਗਿਆ ਤੇ ਆਇਆ। ਮਨਪ੍ਰੀਤ ਨੂੰ ਦਿਖਾ ਲਾ ਢੋਲੀ। ਉਹ ਕਿਵੇਂ ਗੋਲੂ? ਬਠਿੰਡਾ ਸਰਦੂਲਗੜ੍ਹ ਬਠਿੰਡਾ ਸਿੱਧਾ ਗ੍ਰਾਮ ਪੰਚਾਇਤ surtia ਆਪ ਜੀ ਨੂੰ ਜੀ ਆਇਆਂ ਆਖਦੀ ਆ ਸਾਡੇ ਬਲੌਗ 'ਚ। Desi diet in ਦਾ ਜੇਬ। ਹਾਂ, gym ਤੋਂ ਆ ਕੇ ਆ ਜੇਬ 'ਚ ਪਾ ਲਿਆ, ਸਮਾਂ ਨਹੀਂ ਸੀਗਾ ਖਾਣ ਦਾ ਤੇ ਮੈਂ ਖੇਤ ਤੁਰਦੇ ਫਿਰਦੇ ਚੱਬ ਲਾਂਗੇ। ਕਈ ਸਾਰੀਆਂ ਚੀਜ਼ਾਂ ਇਹ ਰਲੀਆਂ ਰਲਵਾਂ ਮਿਲਵਾਂ ਲਿਆਂਦਾ ਸੀ ਪੈਕਟ ਜਿਹਾ, ਭਿਉਂ ਲੈਂਦੇ ਉਹਨਾਂ, ਖਾ ਲੈਂਦੇ ਉਹਨਾਂ। ਛੋਲੇ, ਬਦਾਮ, ਮੂੰਗਫਲੀ, ਚੀਆ ਸੀਡ, ਦਾਖਾਂ ਤੇ ਕਈ ਸਾਰੀਆਂ ਆਈਟਮਾਂ ਆਉਂਦੀਆਂ। ਲੱਲਾ ਬਾਬਾ ਉਹ ਵਿੱਚ ਅੱਧਿਆਂ ਦੇ ਨਾਂ ਨਹੀਂ ਜਾਣਦਾ ਮੈਂ। ਚੱਲ ਸਾਰੀਆਂ ਫਾਇਦੇਮੰਦ ਹੁੰਦੀਆਂ ਭਿਉਂਤੀ ਹੋਈ। ਵੈਸੇ ਵੀ ਕੋਈ gym ਲਾਉਂਦਾ ਨਹੀਂ ਲਾਉਂਦਾ, ਉਹ ਵੀ ਖਾਂਦਾ ਜੇ, ਚੰਗੀ ਗੱਲਬਾਤ ਹੁੰਦੀ ਆ। ਤੇ ਜੀ gym ਦੇ ਨਾਲ ਖਾਂਦੇ ਤਾਂ ਸੋਨੇ ਤੇ ਸੁਹਾਗਾ, ਘੋੜੇ ਵਰਗਾ ਜ਼ੋਰ ਆ ਬਣਿਆ ਰਹਿੰਦਾ। ਸਮਾਂ ਅੱਠ ਕੁ ਵੱਜ ਗਏ, ਲਾਈਟ ਆਉਣ ਵਾਲੀ ਆ। ਤੇ ਮੋਟਰ ਸਾਡੀ ਮੋਨੋ ਬਲਾਕ ਉਹ ਪਾਣੀ ਲੇਟ ਚੱਕਦੀ ਆ, ਮਤਲਬ ਪੰਜ ਛੇ ਮਿੰਟਾਂ ਬਾਅਦ ਚੱਕਦੀ, ਚੱਕ ਤਾਂ ਲੈਂਦੀ ਆ। ਫਿਰ ਸਾਨੂੰ ਐਂ ਜੇ ਲੱਗਦਾ ਖਾਲੀ ਜੀ ਚੱਲਦੀ ਆ ਵੀ ਚੱਲ ਪਾਣੀ ਚਕਾਈ ਆਉਂਦੇ ਆ, ਤੇ ਇੰਨੇ ਬਹਾਨੇ ਨਾਲੇ ਖੇਤ ਗੇੜਾ ਵੱਜ ਜਾਂਦਾ ਗਾ। ਸੋਹਣਾ ਮਾਹੌਲ ਸਵੇਰੇ ਸਵੇਰੇ, ਪੰਛੀਆਂ ਨੇ ਲਾਈਆਂ ਹੋਈਆਂ ਰੌਣਕਾਂ। ਤੇ ਮੋਟਰ ਚਲਾਉਨੇ ਆ ਤੇ ਅਗਲੀ ਡਿਊਟੀ ਫਿਰ ਦਿਖਾਉਨੇ ਆਗੇ। ਤੇ ਮੋਨੋ ਬਲਾਕ ਆ ਇਹ ਨਾ, ਜਦੋਂ ਪਹਿਲਾਂ ਲੱਗਣ ਤੋਂ ਪਹਿਲਾਂ ਹੀ ਇਹ ਮੋਟਰ ਜਦੋਂ ਬੋਰ ਸੀਗਾ ਸਾਡਾ, ਉਦੋਂ ਵੀ ਇਹ ਸੂਤੇ ਲਵਾਉਂਦਾ ਹੁੰਦਾ ਸੀਗਾ, ਤੇ ਤਾਂ ਕਰਕੇ ਫਿਰ ਇਹਨੂੰ ਸੂਤੇ ਲਵਾ ਜਾਂਦੇ ਹਾਂ। ਸੂਤਿਆਂ ਵਾਲਾ ਭਈਆ ਨਹੀਂ ਹੈਗਾ, ਨਹੀਂ ਤਾਂ ਫਿਰ ਉਹ ਸੂਤਿਆਂ ਤੇ ਲਾ ਜਾ ਕਰੀਏ ਥੋੜ੍ਹਾ ਜਿਹਾ ਤੇ ਫਿਰ ਕੰਮ ਚੱਲੀ ਜਾਵੇ। ਠੀਕ ਹੈ ਯਾਰ, ਕੁਸਲੇ ਵਾਲੇ ਖੇਤ ਜਾਣਾਗਾ, ਮੋਟਰ ਚਲਾ ਕੇ ਘਰਾਂ ਨੂੰ ਵਾਪਸੀ ਕਰਦੇ ਹਾਂ। ਆ ਗਈ ਲਾਈਟ, ਪਿਛਲੀ ਮੋਟਰ ਤਾਂ ਚੱਲ ਪਈ ਆ ਮੱਛੀ। ਤੇ ਤੇ ਦੇਖਦੇ ਆ ਜਾ ਕੇ ਕੀ ਕਹਿੰਦੀ ਆ ਇਹ।
ਚੈੱਕ ਆ ਲਵਾਉਣਾ ਪਊ ਸੁੱਤਾ ਇੱਕ। ਵਾਹਿਗੁਰੂ, ਤਿੰਨ ਸੌ ਸਤਾਈ ਲਾਈਟ ਆ। ਲਾਈਟ ਖੈਰ ਗਰਮੀਆਂ 'ਚ ਬਈ ਸਾਡੇ ਤੋੜਾ ਹੀ ਰਿਹਾ ਲਾਈਟ ਦਾ। ਵਾਹਿਗੁਰੂ, ਚਲ ਓਕੇ ਰਿਪੋਰਟ। ਇਹ ਲੋਡ ਰਹੂਗਾ ਤੇ ਗਿਆਰਾਂ ਦਾ, ਇੰਨੀ ਕੀ ਲਾਈਟ ਤੇ ਸਾਢੇ ਕੁ ਤਿੰਨ ਸੌ ਲਾਈਟ ਤੇ ਲੋਡ ਰਹਿੰਦਾ ਹੁੰਦਾ ਸਾਡਾ। ਦਸ ਦੀ ਮੋਟਰ ਆ। ਕੈਮਰੇ ਤੇ ਛਿੱਟੇ ਵੱਜ ਗਏ ਪਾਣੀ ਦੇ। ਹੋ ਜਾ ਸਾਫ ਗੁਰੂ। ਫਿਲਹਾਲ ਬਾਰਾਂ ਕੁ ਦਾ ਲੋਡ ਆ, ਥੋੜੀ ਲਾਈਟ ਹੋਰ ਵੱਧ ਗਈ, ਗਿਆਰਾਂ ਦਾ ਲੋਡ ਰਹਿੰਦਾ ਹੁੰਦਾ। ਫਿਰ ਥੋੜੀ ਚਾਰ ਸੌ ਦੇ ਨੇੜੇ ਹੋਵੇ ਫਿਰ ਦਸ ਦਾ। ਦਸ ਦੀ ਮੋਟਰ, ਦਸ ਫੁੱਟ ਖੂਹ, ਪਚਾਨਵੇਂ ਕੁ ਫੁੱਟ ਬੋਰ ਆ ਇਹ ਦਾ ਲੋਟ ਆ। ਅੱਠ ਦਾ ਫੀਟਰ ਧਮਾਲਾ ਪਾਉਂਦਾ। ਤਿੰਨ ਕਿੱਲੇ ਲੰਮੀ ਇਹ ਪਾਈਪ ਲਾਈਨ ਉੱਥੇ ਜਾਂਦੀ ਆ। ਸੂਤ ਆ ਕੰਮ ਵਧੀਆ। ਅਗੇ ਲੈ ਕੀ ਹਾਲ ਆ? ਤਕਣਾ ਪੂਰਾ ਲੇਟ ਹੋ ਗਿਆ। ਹਾਂ, ਹੋਰ ਠੀਕ ਹੈ?
ਦਾਣੇ ਸਾਫ ਵਾਲੀ ਕਰਦੀ ਕੰਮ ਚ ਹਨਾ।
ਕਰਤੀ ਕਰੀ ਨਹੀਂ?
ਕਰਨੀ ਆ।
ਅੱਛਾ, ਬੱਲੇ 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 ਬੱਲੇ, ਬੰਦੇ ਹੀ ਬੰਦੇ ਟੱਕਰ ਗਏ ਜੀ। ਸਰ ਜੱਗਾ surtia, ਚੜ੍ਹਦੀ ਕਲਾ ਬਈ, ਆਪ ਦੱਸੋ?
ਕੀ ਹਾਲ ਹੈ ਬਜ਼ੁਰਗੋ?
ਵਧੀਆ।
ਮਾਰਿਆ ਗੇੜਾ?
ਹਾਂ, ਬਸ ਮੋਟਰ ਚਲਾ ਗਿਆ ਸੀ। ਹਾਂ, ਕਿਵੇਂ ਚੋਰੀ ਚੋਰੀ ਟੱਪੇ ਨੱਕ ਬਚਾ ਕੇ?
ਇਹ ਮੁੰਡਾ ਤੈਨੂੰ ਪਤਾ ਹੈਗਾ, ਨਵਾਂ ਨਵਾਂ ਕਬੀਲਦਾਰ ਬਣਦਾ ਇਹ
ਹੈਂ, ਹਾਂ, ਸਾਈਕਲ ਦੇਖ ਪਹਿਲਾਂ ਮੋੜ ਕੇ ਖੜਾਇਆ ਵੀ ਬਸ ਮੋਟਰ ਦੇ ਦਾ ਵੀ ਹੱਥ ਲਾਇਆ ਮੈਂ ਤੇ ਗੱਡੀ ਪਿੰਡ ਜਾਂਦੀ ਦਿਸੇ।
ਹਜੇ। ਇਹਨੂੰ
ਮੋਟਰ ਤਾਂ ਬੰਦ ਕਰਕੇ ਆਉਣੀ ਹੈ।
ਮੋਟਰ ਇਹਨੂੰ ਹੋਰ ਲਿਆ, ਮੋਨੋ ਬਲਾਕ ਲਿਆ ਕੇ ਦੇਣੀ ਇਹਨੂੰ।
ਤੇ ਫੋਨ ਤੇ ਹੀ ਬੰਦ ਕਰ ਦਿਆ ਕਰ। ਹੈਂ, ਮੋਨੂ ਬੁਲਾ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ,
ਸਤਿ ਸ੍ਰੀ ਅਕਾਲ ਭਾਈ, ਕਈ ਦਿਨਾਂ ਬਾਅਦ
ਹਾਂਜੀ, ਜੱਗਾ ਸਿੰਘ surtia, ਕੀ ਹਾਲ ਚਾਲ ਨੇ?
ਨਜ਼ਾਰੇ ਆ।
ਛੱਤੂ ਨੇ ਕਈ ਦਿਨਾਂ ਬਾਅਦ ਹਾਜ਼ਰੀ ਲਵਾਈ।
ਸੈੱਟ ਹੈਗਾ ਨੀ?
ਹੂੰ,
ਨਵੀਂ ਮੋਟਰ ਲੈ ਕੇ ਦੇਣੀ ਇਹਨੂੰ
ਹੋਰ ਸਮਰਸੀ
ਸਮਰਸੀਵਲ। ਤੇ ਜੱਗੇ ਸੂਰਤੇ ਦੀ ਹਾਜ਼ਰੀ ਬਈ ਬਹੁਤ ਦਿਨਾਂ ਬਾਅਦ ਆਪਣੇ ਬਲੌਗ 'ਚ ਲੱਗਣ ਜਾ ਰਹੀ ਆ।
ਨਵੀਂ ਤਾਜੀ ਕੋਈ
ਝੋਨਾ ਲਾਉਣ ਵੇਲੇ ਮਤਲਬ ਉਹ ਉੱਥੇ ਹੀ ਖੜੇ ਸੀ ਆਪਾਂ ਹਨਾ।
ਉਹਦੇ ਲੱਗੀ ਹੈ। ਹਾਂ, ਉਹ ਕਦੋਂ
ਹਾਂ, ਉਦਾਂ ਹੀ ਬਸ ਸਤਿ ਸ੍ਰੀ ਅਕਾਲ ਕਰੀ ਸੀ ਉਦਾਂ ਹੀ ਮਤਲਬ ਆਪਾਂ
ਤੇ ਤੂੰ ਆਇਆ ਹੀ ਨਹੀਂ ਚਾਰ ਪਾਉਣ ਵਾਲੇ ਦਿਨ, ਤੂੰ ਭੱਜ ਗਿਆ ਉਹਦੇ। ਤੈਨੂੰ ਪਤਾ ਸੀਗਾ ਵੀ ਅੱਜ ਤਾਣਨਗੇ
ਨਾ ਉਹਦੇ ਇੱਥੇ
ਡਾਇਆ।
ਇਹ ਬੇ-
ਸੀ ਹੈ।
ਉਹ ਮੈਂ ਪਾਣੀ ਬਦਲਿਆ ਮੈਂ।
ਤੂੰ ਬਾਦ ਲਿਆ ਬਸ, ਮੈਂ ਵੀ ਚੱਲਦਾ ਖੁਸ਼ੇ ਵਾਲੇ ਖੇਤ ਜਾਣਾ ਯਾਰ।
ਇਹ ਬਾਈ ਤੂੰ ਵੀ ਬਲੌਗ ਬਣਾਉਣ ਉੱਦਾਂ ਹੀ ਆਉਣਾ ਜਦੇ ਵਿਹਲਾ ਹੁੰਦਾ, ਮੈਨੂੰ ਪਤਾ ਜਦੇ ਕੰਮ ਹੁੰਦਾ ਉਹਦੇ ਉਹਦੇ ਤੂੰ ਵੀ ਫਸਦਾ ਨਹੀਂ ਨਾ।
ਚੰਗਾ।
ਚਲੋ ਠੀਕ ਹੈ। ਉਹਦੇ ਇੱਥੇ ਹੀ ਸੀ ਅਸੀਂ ਖਾਵਾ ਖੂਨ ਹੋ ਰਹੇ ਸੀ, ਝੋਨਾ ਵੱਢਣ ਵਾਲੇ ਦਿਨ ਬਣਾ ਦੇ, ਕੋਈ ਚੱਕਰ ਨਹੀਂ।
ਹੁਣ ਝੋਨਾ ਵੱਢਣ ਵਾਲੇ ਦਿਨ ਬਣਾਵਾਂਗੇ।
ਉਹ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਕਰ ਲਾਂਗੇ, ਰੱਬ ਸੁੱਖ ਰੱਖੇ। ਸਲਾਹਾਂ ਬਈ ਸਾਡੀਆਂ ਬਹੁਤ ਚਿਰ ਦੀਆਂ ਬਣਦੀਆਂ ਕਿ ਥੋੜ੍ਹੀ ਬਹੁਤ ਗੱਲਬਾਤ ਕੈਮਰੇ ਤੇ ਹੋ ਜੇ ਕੋਈ, ਤੇ ਪਰ ਸਲਾਹਾਂ ਬਣ ਕੇ ਢਹਿ ਜਾਂਦੀਆਂ। ਹੋਰ ਬਈ ਰਾਜੀ ਖੁਸ਼ੀ ਆ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਬਲੌਗ ਦੇਖਣਗੇ ਜੱਗੇ surtia ਜੀ ਸਾਰੇ ਕਬੂਲ ਕਰਿਓ।
ਹਾਂ
ਤੁਹਾਡਾ ਮੈਸੇਜ ਮੇਰੇ ਤੱਕ ਆ ਜਾਂਦਾ ਹੈ।
ਹਾਂ
ਨਵੇਂ ਨਵੇਂ ਗਾਣੇ ਲੋਕ ਦਾ ਲੈ ਕੇ ਆਵਾਂਗੇ, ਹਨਾ।
ਹਾਂਜੀ ਬਈ ਠੀਕ ਆ। ਪੰਜਾਬੀ ਲੋਕ ਗਾਇਕ ਜੱਗਾ surtia ਸਾਡੇ ਪਿੰਡ ਦਾ, ਹੋਣ ਹਾਇਰ ਹੋਣਹਾਰ ਗਾਇਕ ਆ ਬਈ, ਵਧੀਆ ਸਾਫ ਸੁਥਰੇ ਗਾਣੇ ਆ ਤੇ ਸੋਹਣੀ ਇੱਜ਼ਤ ਮਿਲਦੀ ਆ। ਆਉਂਦੇ ਜਾਂਦੇ ਲੋਕ ਵੀਰ ਮਿਲ ਕੇ ਜਾਂਦੇ ਆ, ਤੇ ਜਦੋਂ ਮੈਂ ਆਉਂਦਾ ਜਾਂਦਾ ਚਾਰ ਬੰਦੇ ਬੈਠੇ ਹੀ ਹੁੰਦੇ ਆ ਬਾਈ ਕੋਲੇ, ਉੱਥੇ ਸਾਹਮਣੇ ਦਫ਼ਤਰ ਆ ਢਾਣੀ 'ਚ।
ਅਸਲ ਕੀ ਹੈ ਨਾ, ਮਿਹਨਤ ਕਰੀ ਜਾਂਦੇ ਨਾ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਹਾਂ ਹਾਂ ਉਹ
ਗੁਰਬਾਣੀ ਵੀ ਕਹਿੰਦੀ ਹੈ ਵੀ ਚੁੱਪ ਕਰਕੇ ਆਪਦਾ ਕੰਮ ਕਰੀ ਜਾ, ਆਸ ਉਹ ਨਾ ਰੱਖ ਤੂੰ ਨਾ, ਆਪੇ ਮੈਂ ਕਰ ਦੂੰਗਾ ਸਾਰਾ ਕੁਛ।
ਹਾਂਜੀ ਬਾਈ ਸਹੀ ਗੱਲ ਆ, ਠੀਕ ਹੈ।
ਤੇ ਆਹ ਵੀ ਖੇਤੀ ਵੀ ਆਪਣੀ ਉਵੇਂ ਮਿਹਨਤੀ ਹੈ।
ਹਾਂ ਬਈ ਮਿਹਨਤੀ ਆ ਬਸ, ਫਲ ਲਾਉਣਾ ਰੱਬ ਦੀ ਮਰਜ਼ੀ।
ਤੇ ਬਾਕੀ ਹੁਣ ਕਿਸਾਨਾਂ ਦੀ ਜਿਹੜੀ ਉਹ ਹੈ ਤੇ ਵੀ ਲਾ ਦੇ ਮਾੜਾ ਜਿਹਾ ਬੂਰ ਪੈਣ ਲੱਗ ਗਿਆ, ਇਹਦੀ ਅਰਦਾਸ ਕਰਦੇ ਅੱਜ ਪੂਰੀ, ਹੈ ਨਾ, ਵੀ ਕਿਸਾਨ ਭਰਾਵਾਂ ਲਈ ਪੂਰੀ ਅਰਦਾਸ ਹੈ ਕਿ ਮਾਲਕ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਸੁੱਖ ਸ਼ਾਂਤੀ ਦੀ ਜਿਹੜੀ।
ਹੂੰ ਹਾਂਜੀ ਬਾਈ ਬਖਸ਼ੇ।
ਹਾਂ
ਠੀਕ ਹੈ। ਜਾਨਵਰ ਬਹੁਤ ਆ ਪੱਠੇ ਜਿਹੇ ਕੱਟ ਕੇ ਪਹਿਲਾਂ ਨਾਲੋਂ।
ਹੁਣ ਤਾਂ ਘਟੀ ਅੱਗੇ ਨਾ, ਉਹ ਰੋਜ਼ ਤਾਂ ਉਵੇਂ ਹੀ ਆਉਂਦੀ ਹੈਗੀ। ਉਹਨਾਂ ਨੇ ਵਿਚਾਰਿਆਂ ਨੇ
ਹਾਂ ਰੋਜ਼ ਰਾਖੀ ਦਾ ਕਰੀ ਜਾਂਦੇ ਆ ਪ੍ਰੋਗਰਾਮ ਜਿਹਾ।
ਜਾਨ ਬਚਾਉਣ ਵਾਸਤੇ ਜੰਗਲ 'ਚ ਵੜਨਾ ਹੀ ਹੈ ਉਹਨਾਂ ਨੂੰ ਤਾਂ, ਹਨਾ।
ਹਾਂ
ਹਰ ਇੱਕ ਚੀਜ਼ ਨੂੰ ਆਪਦੀ ਜਾਨ ਪਿਆਰੀ ਹੈ ਨਾ, ਕਹਿੰਦੇ ਹੁੰਦੇ ਆ।
ਸਹੀ ਗੱਲ ਆ, ਸਹੀ ਗੱਲ ਆ। ਗੱਗੂ ਦਾ ਟੈਲੀਫੋਨ ਆਈ ਜਾਂਦਾ ਦੁਬਾਰੇ ਵਿੱਚ ਯਾਰ, ਪਹਿਲਾਂ ਵੀ ਕਰੀ ਜਾਂਦਾ ਸੀਗਾ। ਚੱਲੀ ਘਰ ਨੂੰ ਜਾਣਾ?
ਹਾਂ, ਉਹ ਖੜਾ ਬੰਬੂ ਘਾਟ।
ਚੱਲੀਏ? ਅੱਛਾ ਬੰਬੂ ਕੱਢਦੇ ਅਸੀਂ। ਠੀਕ ਆ, ਚੱਲ ਕਰਦੇ ਆ ਗੱਲਾਂ ਆਪਾਂ ਫਿਰ। ਦੋ ਵਾਰੀ ਫੋਨ ਆਇਆ ਗੱਗੂ ਦਾ ਯਾਰ, ਉਧਰਲੇ ਖੇਤ ਜਾਣਾ, ਮੈਨੂੰ ਕਹਿੰਦਾ ਆਇਆ ਹਿੰਮਤ ਨਾਲ, ਉੱਥੇ ਹੀ ਬਹਿ ਗਿਆ। ਮੈਂ ਕਿਹਾ ਮੇਰਾ ਜੀ ਲੱਗ ਗਿਆ ਸੀ। ਖੇਤੋਂ ਆ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਗੱਗੂ ਨੌਜਵਾਨ ਦੀ ਢੋਲੀ ਚਾਰਜ ਲਾਈ ਪਈ ਹੈ ਇੱਥੇ। ਸਿੱਧੂ ਮੂਸੇਵਾਲੇ ਦਾ ਸਟਿੱਕਰ ਲੱਗਿਆ ਉੱਤੇ। ਓਕੇ ਰਿਪੋਰਟ ਆ ਜਮਾਂ, ਉਹੀ ਟਾਲਾ ਮਟੋਲਾ ਜਿਹਾ ਕਰੀ ਜਾਂਦਾ ਸੀਗਾ, ਕਹਿੰਦਾ ਚਾਰਜ ਨਹੀਂ ਲੱਗਦੀ। ਇੱਕ ਇਹ ਪਈ ਆ, ਇੱਕ ਉਹ ਪਈ ਆ ਢੋਲੀ ਉਧਰ, ਤੇ ਇੱਕ ਅੰਦਰ ਪਈ ਆ ਆਪਣੇ ਢੋਲੀ। ਮਾਰਦੇ ਆ ਆਵਾਜ਼ ਸ਼ੋਰੇ ਨੂੰ। ਗੱਗੂ ਓਏ ਅੱਪੇ ਜਦੋਂ ਜਦੋਂ ਆ ਗਿਆ ਖੇਤ ਜਾਣਾ ਉਧਰ ਜਾਣ ਕੇ ਕਹਿੰਦੇ ਮੰਮੀ ਹੈਂ।
ਨਾ ਸੱਚੀ ਵਿੱਚ ਉਹ ਬੈਠਾ ਸੱਪ ਆ ਕੇ ਪੇੜਾ ਹੋ ਦੇ ਹੋ ਬੈਠੀ।
ਉਹ ਚੂਹੇ ਖਾਣੀ ਨਾ ਹੋਵੇ।
ਮੈਂ ਕੱਢੋ ਬਾਹਰ, ਮੈਨੂੰ ਨੀ ਪਤਾ।
ਕਿੱਥੇ ਆ?
ਪੈਰੜਾ ਓਏ, ਪੈਰੜਾ ਕੁਛ ਨਹੀਂ।
ਖੜ ਜਾ, ਭੱਜੂਗੀ ਇਹ।
ਉਹ ਇਹ ਨਹੀਂ ਭੱਜਦੀ ਹੁੰਦੀ ਮੰਮੀ।
ਖਿੱਚ ਲਾ, ਖਿੱਚ ਲਾ, ਖਿੱਚ ਲਾ।
ਉਹ ਸੱਪ ਆ ਓਏ, ਉਹ ਸੱਪ ਆ ਓਏ, ਉਹ ਸੱਪ, ਉਹ
ਉਹ ਨਹੀਂ, ਉਹ ਨਹੀਂ ਹੈਗਾ
ਤੇਰੇ ਕੀ ਸੱਪ
ਸੱਪ
ਸੱਪ ਦਾ।
ਹੋ।
ਆ ਓਏ, ਐਡਾ ਉਹ ਭੱਜ ਗਿਆ ਯਾਰ, ਘਰੇ ਪਿੰਡ ਥੋੜੀ ਪਾਈ ਹੁੰਦੀ ਆ।
ਖੜ ਜਾ ਯਾਰ, ਉਹ ਖੜ ਜਾ ਗੁਰੂ, ਉਹ ਰੁਕ ਜਾ, ਉਹ ਰੁਕ ਜਾ, ਤੂੰ ਖੜ ਜਾ।
ਹਾਂ, ਬੈਠੀ ਆ ਬੜਾ ਜੇ।
ਨਹੀਂ ਯਾਰ, ਓਏ ਇਹਦਾ ਨਹੀਂ ਸੱਪ ਹੁੰਦਾ ਯਾਰ ਐਡਾ ਮੋਟਾ, ਉਹ ਦੇਖ ਲਾ ਲੈ।
ਉਹ ਸੱਪ ਮਰੀ ਜਾਣਾ ਹੋਇਆ ਓਏ, ਉਹ ਖਾਦਾ ਥੋੜੀ ਹੁੰਦਾ ਉਹ।
ਮਾਰ ਦਿਓ ਫਿਰ, ਮੈਨੂੰ ਨੀ ਪਤਾ।
ਉਹ ਨਹੀਂ ਮਾਰਨ ਵਾਲੀ ਨਹੀਂ ਹੈਗੀ ਇਹ, ਸੱਪ ਨਹੀਂ
ਛੱਡ ਕੇ ਆਓ ਫਿਰ।
ਪਰੇ ਹੋ ਜਾ, ਚੱਕ ਲਾ।
ਹੈਗਾ, ਮੋਟੀ ਪੂਛ ਵਾਲੀ ਹੈ ਤਾਂ ਛੱਡ ਦੇ ਉਹਨਾਂ ਸੁੱਟੀ।
ਮੈਂ ਤੇਰੇ ਸਿਰ ਤੇ ਪਰ ਮੈਂ ਕਿਹਾ ਕਰਦੀਆਂ ਯਾਰ ਬੈਠਾ ਚੂਹੇ ਖਾ ਲੋ।
ਕਿੱਧਰ ਭਈ ਇੱਧਰ?
ਆ ਕੱਢ ਲਿਆ ਨਾ ਕਰੀਸ ਕੇ ਹਾਏ।
ਓਏ ਨਾ ਕਿੱਧਰ ਦੇ ਕਿਉਂ ਕਰਦੀ ਉਹ ਹਨਾ ਓਏ।
ਇੱਕੋ ਮਾਰਤਾ ਸੀ ਇਹ ਜਿਹੀ।
ਕੀ ਮੰਮੀ ਪਾਥੀਆਂ ਨਾ ਰੱਖਿਆ ਕਰੋ ਇੱਥੇ।
ਬਾਕੀ ਹੈ ਹੀ ਨਹੀਂ ਬਸ ਕਿੰਨਾ ਪਾਏ ਤਾਂ ਵਾਹ ਵੇ।
ਸੱਪ ਨਹੀਂ ਹੈਗਾ ਇਹਦਾ।
ਕਰ ਲਾ ਥੱਲੇ।
ਸੱਪ ਤੂੰ ਸੱਪ ਆ ਵੇ,
ਹਾਏ,
ਓਏ ਨਹੀਂ ਹੈਗਾ ਸੱਪ ਯਾਰ ਇਹ, ਉਹ ਨਹੀਂ ਹੈਗਾ ਸੱਪ ਇਹ, ਸੱਪ ਦੀ ਨਾ
ਉਹ ਸੱਪ ਆ ਬੁਗਲੂ।
ਮਾਰ ਦੇ ਨਾ ਕੁੱਟਿਆ ਵਾ।
ਤੈਨੂੰ ਕਾਂ ਮਾਰਨੀ ਨਹੀਂ ਹੁੰਦੀ ਇਹ।
ਮੈਨੂੰ ਨੀ ਪਤਾ, ਫੜਾ ਉਰੇ। ਲੈ ਮੈਂ ਮਾਰਾ ਬੋਕਰ ਲਾ ਬੜੂਗਾ।
ਓਏ ਨਹੀਂ ਹੈਗਾ ਸੱਪ ਇਹ,
ਬਾਹਰ ਲੈ ਜਾ ਜੀ ਮਾਰਦਾ।
ਤੇਰੀ ਵੀਡੀਓ ਪੱਲੇ ਰਹਿ ਜੂਗੀ ਇੱਥੇ।
ਛੱਡ ਕੇ ਆਉਣੇ ਇਹਨੂੰ। ਇਹ ਹੁੰਦਾ ਜ਼ਹਿਰ ਤਾਂ ਇਹਦੇ 'ਚ ਵੀ ਹੁੰਦਾਗਾ।
ਜ਼ਹਿਰ ਚ ਹੁੰਦਾ ਫਿਰ
ਨਹੀਂ ਭਾਈ, ਮਾਰ ਦਿਓ ਜੀਬਾਂ ਮਾਰੀ ਆਂਦੀ ਆ।
ਛੱਡਿਆ ਆਉਣੇ ਉਹ ਉਧਰ ਬਾਹਰ ਪਰੇ ਛੱਡਿਆ ਆਉਣੇ ਆ।
ਇਹ ਥੱਲੇ ਆਊਗੀ।
ਓਏ ਪੰਗੇ ਜਾਂਦਾ ਇਹ, ਮੈਂ ਸਾਂ ਬਣਾਏਗਾ ਅਗਲੀ।
ਲੈ ਜਾ ਘੜੀਸ ਕੇ। ਉਹ ਇੱਥੇ ਮੈਂ ਦਿਨ ਰਾਤ ਉਹ ਕਰਦੀ ਆ ਕੰਮ। ਮਾਰ ਚੜਾ ਕੇ ਬਾਹਰ ਦੂਰੋਂ ਕਰ ਗਿਆ, ਬਿੱਲਾ ਚ ਵੜ ਜੂਗਾ।
ਓਏ ਨਹੀਂ ਜਾਂਦਾ ਓਏ, ਇਹ ਇੰਨੀ ਨਹੀਂ ਭੱਜਦੀ ਹੁੰਦੀ ਮੰਮੀ।
ਹਾਏ ਹਾਏ, ਛੋਕਰਾ ਘਰੋਂ ਨਿਕਲ ਗਿਆ। ਆ ਜਾ, ਦੇਖ ਲੈ। ਸਾਡੇ ਤੇ ਮਾਰ ਦੇਖ ਲੈਣਗੇ।
ਲੈ ਦੇਖ ਜੋ ਆਜੋ ਸਾਰੇ।
ਨਾ ਵੀ ਮੈਨੂੰ ਪਤਾ, ਮਾਰ ਦੇ ਗੁੱਸੇ ਵਾ।
ਓਏ ਨਹੀਂ ਮਾਰਨੀ ਨਹੀਂ ਹੁੰਦੀ ਇਹ।
ਹੁਣ ਤਾਂ ਤੂੰ ਕੰਮ ਕਰ ਜਾਂਦੀ ਸੀ। ਦੇਖ ਲੈ,
ਜੀਭ ਦੇਖੋ ਗੱਗੂ,
ਉੱਥੇ ਬੈਠੀ ਸੀ।
ਉਰੇ ਕਰ ਓਏ, ਹੱਥ ਫੜ ਜਾ ਕੇ ਹੋਏ।
ਜੀਭ ਨਾ ਓਏ ਮੂੰਹ ਲਾਜੂ ਤਾਂ ਮੈਂ ਹੁਣ ਚਕਾ ਦੂੰਗਾ।
ਉਹ ਪਰਾਂ ਹੋ ਜਾ, ਖੜ ਜਾ, ਤੇਰੀ ਮਾਂ ਨੇ ਦੇਖ ਲੈਂਦੇ।
ਲੈ ਦੇਖ ਲਓ ਆਜੋ।
ਲੈ ਦੇਖ ਲੈ ਕਿਵੇਂ ਤੁਰਦੀ ਆ। ਭੱਜ ਨਹੀਂ ਸਕਦੀ।
ਛੱਡ ਦੇ ਓਏ,
ਖੜ
ਓਏ ਯਾਰ ਰਹਿਣ ਦੇ ਯਾਰ,
ਖੜ ਜਾ ਨਾ, ਪੇੜ ਕੀ ਦੰਦੀ ਨਹੀਂ ਵੜਦੀ।
ਛੱਡ।
ਮਾਰਦਾ ਬਾਪਾ ਇਹਨੂੰ ਯਾਰ। ਨਹੀਂ ਚੰਗਾ ਯਾਰ ਬਸ,
ਇੰਨਾ ਥੋੜੀ ਤੁਰਦੀ ਹੁੰਦੀ ਆ।
ਉਹ ਛੱਡਿਆ ਯਾਰ ਇਹਨੂੰ।
ਮੋਟਾ ਸੱਪ ਆ।
ਓਏ ਤਾਰ ਦੀ ਟੰਗਦੀ ਹੈ ਕਮਲਾ ਫਿਰ।
ਦੇਖੀ ਨਾ, ਮਾਰਦਾ ਨਹੀਂ ਕੁੱਤੇ ਮੈਨੂੰ ਵੇ। ਉੱਥੇ ਨਿਕਲਿਆ ਮਾਰ ਕੇ ਪਤਾ ਨਹੀਂ ਆ।
ਓ ਯਾਰ ਪੇਰੜ ਜੀ ਹੈਗੀ। ਮੈਂ ਕਹੀ ਨਾ ਉਧਰ ਛੱਡਿਆ ਪਰੇ ਜਾ ਕੇ, ਉਹ ਕੱਖਾਂ ਕੰਡਿਆਂ 'ਚ ਆਪੇ ਵੜ ਜੂਗੀ, ਆਪਦੇ ਥਾਂ 'ਚ ਲੁਕ ਜੂਗੀ।
ਡਿੱਗੀ ਬਾਈ ਪੜੀ ਓਏ। ਓਏ ਤੂੰ ਹੀ ਟੁੱਟ ਗਈ ਦੀ ਓਏ,
ਬੇਕਾਰੀ ਆ ਯਾਰ ਗੱਗੂ, ਹੁਣ ਤਾਂ ਕੀ ਅੱਧ ਵਿਚਾਲਾ ਹੋ ਜੂਗਾ ਵਿਚਾਰੀ ਦਾ।
ਤੂੰ ਹੀ ਟੁੱਟ ਗਈ, ਤੂੰ ਹੀ ਟੁੱਟ ਗਈ।
ਬਸ ਕੁਛ ਨਹੀਂ ਹੋਇਆ, ਨਹੀਂ ਟੁੱਟੀ, ਨਹੀਂ ਸਹੀ ਤੁਰਦੀ ਆ, ਸਹੀ ਆ ਸਹੀ ਆ। ਸੜਕ ਤੇ ਸਿੱਟੀ ਨਾ, ਸਿੱਟੀ ਨਾ, ਪਰਲੇ ਪਾਰ ਟਪਾਇਆ ਉਹ ਉਧਰ ਕੱਖਾਂ 'ਚ
ਲਗਾ ਦੂੰ ਲਗਾ ਦੂੰ ਲੱਗਾ ਸੀ ਕੋਈ ਗੋਸ਼ਾਂ ਦਾ।
ਨਾ ਯਾਰ, ਐਂ ਕਾਹਨੂੰ ਸਿੱਟੀ ਜਾਂਦਾ ਯਾਰ।
ਤਾਂ ਹਟ ਪਾ ਦੇ, ਅੱਗੇ ਟਪਾ ਦੇ। ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ। ਨਮਾ ਦੇ ਜਮਾ ਮਸਲ ਮਸਲ ਕੇ ਅੱਜ ਰੰਗ ਕੱਢਦੀ। ਹਾਂ, ਐਵੇਂ ਮੂੰਹ ਪਰੇ ਕਰ ਲਿਆ ਹੁਣ। ਆ ਪਹੁੰਚ ਗਏ ਨੌਜਵਾਨ ਭਾਈ ਕੁਸਲੇ ਵਾਲੇ ਖੇਤ, ਟੰਗ ਕੇ ਢੋਲੀਆਂ। ਆ ਢੋਲ ਨਾਲ ਦਵਾਈ ਕਰਨ ਦੀ ਰਾਏ ਅੱਜ ਟਾਲਤੀ, ਕਹਿੰਦੇ ਢੋਲੀਆਂ ਨਾਲ ਹੀ ਛਿੜਕ ਲੈਂਗੇ। ਕਿੱਧਰ ਰੋਕਾਂ? ਉਹ ਮੁੰਡਿਆਂ ਕੋਲੇ ਉੱਤਰ। ਉਹ ਕਿਵੇਂ ਹੋ ਗੱਭਰੂ?
ਉਹ ਲਾਈਫ ਤੇ ਪੂਰੀ।
ਕੀ ਹਾਲ ਨੇ? ਬਸ ਮਿਹਰਬਾਨੀ। ਛਕੋ, ਅਸੀਂ ਛਕ ਲਏ ਬਹੁਤ ਟਾਈਮ ਦੇ।
ਭਾਈ ਯਾਰ, ਧੋਤੇ ਪਾਣੀ ਲੈ ਸਕਦਾ?
ਹਾਂ ਹਾਂ ਹਾਂ, ਪੀ ਯਾਰ, ਕੋਈ ਚੱਕਰ ਨਹੀਂ। ਲੈ ਪਾਣੀ ਪੀਣ ਵਾਸਤੇ ਹੀ ਆ।
ਇੱਕ ਮਿੰਟ, ਸਿੱਧਾ ਕਰ।
ਕੀ ਕਹਿੰਦਾ ਸੀਗਾ? ਕੋਈ ਚਲਾਉਂਦੇ ਨਹੀਂ।
ਉਹ ਆ ਨੇ ਬੂਟੇ ਹੋਰੀ, ਉਹ ਪੁੱਛਦੇ ਨੇ ਕਿੱਟ ਦਾ ਚਲਾਉਂਦੇ ਬੂਟ ਤਾਂ ਛੱਡ ਕੇ ਲਿਆ ਮੋਟਾਂ।
ਅੱਛਾ, ਲੈ ਘੋਲ ਕੇ ਦਵਾਈ ਯੱਕ। ਪਹਿਲਾਂ ਹੀ ਆਪਾਂ ਤਾਂ ਗੱਗੂ ਦਸ ਵੱਜਣ ਵਾਲੇ ਕਰਤੇ। ਕੀ ਟਾਈਮ ਹੋ ਗਿਆ?
ਹਾਂ ਹਾਂ, ਬਾਰਾਂ ਮਿੰਟ ਹੋਏ ਹੁਣ ਕਰਦਾ ਦਵਾਈ ਦਾ ਵੀ ਟਾਈਮ ਲੱਗਦਾ।
ਦਸ ਤੋਂ ਟੱਪ ਗਿਆ ਟਾਈਮ ਫਿਰ।
ਬਾਰਾਂ ਵਜੇ ਨੂੰ ਕਰਦਾ ਅੱਗੇ।
ਭਰ ਕੇ ਬਾਈ ਲੀਟਰ
ਹੂੰ।
ਉਹ ਘੁਲ ਗਈਆਂ ਉਧਰ ਦੂਜਾ ਮਲ ਪੱਤਾ।
ਉਹਦਾ ਭੋਗ ਗਿਆ ਸਭ ਤੋਂ।
ਪਹਿਲੀ ਪਾਂਤੀ ਤੋਰ ਲਈ ਸਿਰੇ ਵਾਲੀ ਤੋਂ। ਤੇ ਢੋਲੀਆਂ ਨਾਲ ਪ੍ਰੋਗਰਾਮ ਬਣਾ ਲਿਆ ਅੱਜ ਬਈ। ਇੱਥੇ ਅਸੀਂ ਆਹੀ ਬਸ ਛਿੜਕਣੀ ਸੀ ਪੌਣੇ ਇੱਕ ਦੋ ਕਿੱਲੇ। ਕੀ ਹੋਇਆ ਵੀ ਯਾਰ, ਪੈਟਰੋਲ ਜਿਹਾ ਪਾਇਆ ਸੀ ਉਹਦੇ, ਬਸ ਮਾੜੀ ਜਿਹੀ ਹਲਦੀ ਜੀ ਆ। ਉਹ ਕਰਨੀ ਆ, ਨਿਊਜ਼ਲ ਬਦਲਣੀ ਆ ਦੋਨਾਂ ਨਹੀਂ ਆਹ ਆਪਾਂ। ਇੱਕ ਮਿੰਟ ਰੁਕ ਜਾ, ਮੈਂ ਕੱਢਦਾ ਇਹ ਚੋਂ। ਤੇ ਢੋਲ ਦਾ ਪ੍ਰੋਗਰਾਮ ਕੈਂਸਲ ਕਰਤਾ ਬਈ, ਕਹਿੰਦੇ ਥੋੜੀਆਂ ਪੰਜ ਪੰਜ ਢੋਲੀਆਂ ਆ ਪੈਣਗੀਆਂ, ਤਾਂ ਕਰਕੇ ਢੋਲੀਆਂ ਚੱਕ ਲਈਆਂ ਨੌਜਵਾਨਾਂ ਨੇ ਅੱਜ। ਰੁਕ ਜੀ ਗੱਗੂ, ਖੋਲਦੀ
ਹੂੰ।
ਆਹ ਕੱਸ ਦੇ।
ਦੂਜੀ ਗੱਲ ਨਹੀਂ, ਚਾਰ ਮੂੰਹ ਹੀ ਥੋੜੇ ਇਹਨੂੰ ਫਾਇਦਾ ਜੀ।
ਨਹੀਂ ਨਹੀਂ, ਇਹੀ ਕੱਸਣੀ ਆ, ਵਧੀਆ ਪ੍ਰੈਸ਼ਰ ਬਣਾਊਗੀ। ਚਾਰ ਮੂੰਹਾਂ ਵਾਲੀ ਕਰਨੀ ਆ। ਛੱਡ ਕੇ ਦੇਖ, ਕੋਈ ਨਾ ਛੋਟੀਆਂ ਲਾ ਦਾਂਗੇ, ਪੰਤਾਂ ਵੜ ਗਈਆਂ।
ਹੋਰ। ਇਹਦਾ ਪ੍ਰਸ਼ਨ ਨਹੀਂ ਬਣਦਾ, ਦੂਜੀ ਵਧੀਆ ਯਾਰ ਉਹਦੀ।
ਲੋਟ ਆ, ਉਹ ਬਾਹਲੀ ਮੋਟੀ ਆ, ਬਾਹਲਾ ਪਾਣੀ ਕੱਢੂਗੀ ਉਹ। ਉਹ ਇਹਦੇ ਨਾਲ ਵਧੀਆ ਭੇਜਦਾ ਝੋਨਾ।
ਪਾਣੀ ਤਾਂ ਲੋਟ ਆਉਂਦੀ ਉਹ।
ਦੇਖ ਤੂੰ ਯਾਰ, ਬੰਦ ਕਰੀ, ਸੋਹਣਾ ਭੇਜਦਾ।
ਹਾਂ, ਨੋਜ਼ਲ ਵੀ ਅੱਗੂ ਉਸੇ ਨਾਲ ਦੀ ਆ, ਪਿੱਤਲ ਵਾਲੀ ਨਾਲ ਦੀ ਓਏ। ਉੱਪਰ ਹੀ ਲੱਗਦੀ ਯਾਰ ਢੋਲੀਆਂ ਨਾਲ ਦਵਾਈ ਕਰਨੀ ਨਾ ਗੱਗੂ।
ਢੋਲ ਦਾ ਡਿੱਗੇ ਹੋਏ ਬਾਈ ਦਾ।
ਇਹ ਬਾਈ ਛੱਬੀ ਝੋਨਾ ਆਪਣੇ ਵਾਲਾ ਜਮਾਂ ਪਛੇਤਾ ਲਾਇਆ ਜਿਹੜਾ ਵਿੱਚ ਉੱਡਿਆ ਫਿਰਦਾ ਭਮੱਕੜ, ਤੇ ਗੋਹ ਵਾਲੀ ਸੁੰਡੀ ਦੀ ਸ਼ਿਕਾਇਤ ਜੀ ਆ ਇਹਦੇ ਚ, ਤਾਂ ਫਿਰ ਅੱਜ ਇਹ ਤੇ ਲਾ ਦੀ ਡਿਊਟੀ ਮੈਂ ਤੇ ਗੱਗੂ ਨੇ। ਭੇਜਦਾ ਜਾਂ ਨਹੀਂ ਸਮਾਰ ਕੇ ਗੱਗੂ, ਢੋਲ ਵਾਲੀ ਰੰਗਤ ਨਹੀਂ ਗੀ।
ਨਾ ਬਸ ਟਾਈਮ ਪਾਸ ਹੈ ਇਹਨਾਂ ਦਾ।
ਚੱਲ ਪੰਜ ਛੇ ਢੋਲੀਆਂ ਪਾ ਦਿਆਂ ਕਿੱਲੇ ਦੀਆਂ।
ਉਹ ਹੋਈ ਜਾਵਾ ਹੋਈ ਭੇਜਾਗਾ।
ਤੇਰੇ ਨਾਲ ਹੀ ਮੋੜ ਲਾਂ, ਤੂੰ ਉੱਤੋਂ ਦੀ ਮੋੜ ਲਈ ਬਾਂਹ ਤਾਂ। ਕਿਵੇਂ ਆ, ਸੌਖਾ ਹੀ ਕੰਮ
ਠੀਕ ਆ।
ਹੁਣ ਤਾਂ? ਗੱਗੂ ਕਹਿੰਦਾ ਪਰਲੇ ਸਿਰੇ ਠੋਕਦੇ ਸੀ ਲਾ ਕੇ ਚਾਰ ਪੰਜ ਤਾਂ ਢੋਲ ਨਾਲ। ਪੰਜ ਪੰਜ ਢੋਲੀਆਂ ਦਾ ਕੰਮ ਸੀ ਸਾਡੇ ਕੋਲੇ, ਤੇ ਆ ਲਾਸਟ ਢੋਲੀ ਆ, ਅੱਠ ਕੁ ਢੋਲੀਆਂ ਪੈਣੀਆਂ ਸੀ ਇੱਧਰ, ਉਹ ਪਾ ਲੀਆਂ ਤੇ ਇੰਨੀ ਕੀ ਬਚੀ ਆ ਇਹਦੇ ਤੇ ਆ ਇੱਧਰਲੇ ਝੋਨੇ ਤੇ ਮਾਰ ਦਾਂਗੇ। ਤੇ ਆ ਕੱਖਾਂ ਦਾ ਨਜ਼ਾਰਾ ਦੇਖੋ, ਜਿਹੜੇ ਬਾਈ ਕਹਿੰਦੇ ਸੀ ਰਾਉਂਡ ਅਪ ਕੰਮ ਨਹੀਂ ਕਰਦੀ, ਤੇ ਐਨ ਜਮਾਂ ਸੀਖ ਲਾ ਕੇ ਮਚਾ ਲਓ ਭਾਵੇਂ ਇਹਨਾਂ ਨੂੰ ਹੁਣੇ। ਤੇ ਚਿਰੜ ਭੁੰਡੀਆਂ ਕੱਢਤੀਆਂ। ਤੇ ਆ ਸਾਡੇ ਕੋਲੇ ਥੋੜੀ ਦਵਾਈ ਬਚਦੀ ਸੀ, ਅਸੀਂ ਕਿਹਾ ਚੱਲ ਵੀ ਆਹ ਝੋਨੇ ਤੇ ਗੇੜਾ ਦੇ ਆਉਣੇ ਉੱਧਰ ਢੋਲੀ ਢੋਲੀ ਦੀ ਵੱਧ ਸੀ ਦਵਾਈ ਉਧਰੋਂ।
ਓਏ
how bye ਨਾ ਛੇੜ ਤੂੰ ਦਵਾਈ ਵਾਲੇ ਹੱਥ ਨਾ ਛੇੜ, ਲਫਾਫੇ ਉਹਨਾਂ ਨੇ ਰੱਖਿਆ ਹੋਊਗਾ ਕੁਛ,
ਹਾਏ ਕੀ
ਉਹ ਗੁਆਂਢੀਆਂ ਨੇ।
ਮੁੰਡੇ ਨੇ ਲੱਖਿਆ ਸੀ ਤੂੰ ਨਾ ਕਰਿਆ ਹੋਇਆ ਇੱਥੇ ਆ ਦਿਖਾਵਾਂ।
ਹੋਰ ਕੀ ਆ, ਟੂਣਾ ਇੱਥੇ ਕਿੱਥੇ ਕਰਤਾ ਯਾਰ, ਲਿਫਾਫਾ ਟੰਗਿਆ ਹੋਇਆ ਕੁਛ ਉਹਨਾਂ ਨੇ ਟੰਗਿਆ ਹੋਊਗਾ ਇਹ ਸਮਾਨ ਸੱਲਾ।
ਨਹੀਂ ਲੰਘਿਆ
ਟੂਣੇ ਐ ਨਹੀਂ ਹੁੰਦੇ
ਕੰਚ
ਕੰਚ ਫਿਰ ਇਹ ਤਾਂ ਸਾਹਮਣੇ ਹੋਊ, ਇਹਨਾਂ ਨੇ ਚੱਕ ਕੇ ਇੱਥੋਂ ਭੰਨ ਗਿਆ ਹੋਊ ਕੋਈ ਬੋਤਲ ਬਾਤਲ ਆ ਪਈ, ਉਹ ਗਲ ਜਾ ਫੁੱਟਿਆ ਥੱਲੇ। ਫੋਨ ਤਾਂ ਨੀ ਤੇਰੇ ਲਵੇ ਹੈਗਾ?
ਹੈਗਾ।
ਮੈਂ ਵੀ ਕੱਢ ਲਿਆ ਜੇਬ ਚੋਂ, ਕੱਢਣਾ ਪਊ ਜੇਬ ਚੋਂ, ਭਿੱਜ ਜੂਗਾ ਮਾੜਾ ਜਿਹਾ ਪਰੇ ਨੂੰ ਉਹ।
ਨਹੀਂ ਨਹੀਂ ਉੱਪਰ ਪਿੱਛੇ
ਦੋ ਘੰਟਿਆਂ ਬਾਅਦ ਮੁੜ ਚੱਲੇ ਆ ਵਾਪਸ ਘਰ ਨੂੰ, ਦਸ ਢੋਲੀਆਂ ਛਿੜਕ ਕੇ। ਤੇ ਜੇ ਢੋਲ ਲਿਆਂਦਾ ਹੁੰਦਾ ਫੇਰ ਸਾਡੇ ਕੋਲੇ ਅੱਧੇ ਘੰਟੇ ਦੀ ਕੰਮ ਸੀਗਾ। ਤੇ ਬਸ ਇਹ ਆ ਪਾਣੀ ਥੋੜਾ ਜਿਹਾ ਘੱਟ ਪਿਆ ਉਹ ਢੋਲੀਆਂ ਨਾਲ ਵੀ। ਬਸ ਢੋਲੀਆਂ ਦਾ ਆਪਦਾ ਨਜ਼ਾਰਾ, ਢੋਲ ਦਾ ਆਪਦਾ। ਕਿਉਂ ਗੱਗੂ, ਕਰ ਕੋਈ ਆਮਦ
ਗਰਮੀ ਬਾਈ ਇਸ ਲਈ ਆਉਂਦਾ।
ਹੁਣ ਤਾਂ ਕਿਹੜੀ ਗਰਮੀ ਹੈ ਯਾਰ। ਬਾਕੀ ਬਾਈ ਤੁਸੀਂ ਕਮੈਂਟ ਕਰਕੇ ਦੱਸ ਦਿਓ ਗਰਮੀ ਕਿੰਨੀ ਕੀ ਹੈਗੀ। ਆਹ ਦਸ ਦਿਨਾਂ ਦਾ ਕੰਮ ਰਹਿ ਗਿਆ, ਕੋਈ ਦਸ ਪੰਦਰਾਂ ਦਿਨਾਂ 'ਚ ਘਟ ਜੂਗਾ ਗਰਮੀ ਦਾ ਦੌਰ। ਛੇ ਵੱਜ ਕੇ ਪਚਵੰਜਾ ਮਿੰਟਾਂ ਦਾ ਸਮਾਂ ਹੋ ਗਿਆ। ਘਰੇ ਦੁਪਹਿਰਾ ਢਾਲਿਆ, ਮੱਝਾਂ ਨੂੰ ਨੀਰਾ ਚਾਰਾ ਪਾਇਆ, ਫਿਰ ਆਰਾਮ ਫਰਮਾਇਆ, ਦੁਬਾਰੇ ਹੁਣ ਫੇਰ ਖੇਤ ਮੁੜ ਕੇ ਆਇਆ ਨੱਕਾ ਬੰਨਾ ਕਰਨਾ। ਅੱਜ ਰਾਤ ਨੂੰ ਪਾਣੀ ਦੀ ਵਾਰੀ ਆ। ਫੱਟੀਆਂ ਫੁੱਟੀਆਂ ਸੈੱਟ ਕਰਤੀਆਂ ਹੋਣੀ। ਇੱਧਰ ਬੰਨਾ ਕੱਢਿਆ ਸੀ ਉਹ ਵੀਰ ਨੇ, ਅੱਜ ਅੱਗੇ ਹਰੇ ਨੂੰ ਪਾਣੀ ਲਾਇਆ ਸੀਗਾ, ਤਾਂ ਮੈਂ ਕਿਹਾ ਹੁਣ ਸਾਰੀ ਸੈਟਿੰਗ ਕਰ ਜੀਏ ਤੇ ਫਿਰ ਰਾਤ ਨੂੰ ਭੱਜੇ ਫਿਰਾਂਗੇ ਨਹੀਂ ਆ ਕੇ ਬਸ ਪਿਛਲੀ ਫੱਟੀ ਚੱਕਣੀ ਆ ਉੱਥੋਂ। ਠੀਕ ਹੈ ਯਾਰ, ਗਰਮੀ ਵਾਲਾ ਸੋਹਣਾ ਮਾਹੌਲ ਆ, ਸ਼ਾਮ ਜੇ ਨੂੰ ਵਾਹਵਾ ਤੌਣੀ ਲਾ ਰੱਖੀ ਆ ਗਰਮੀ ਨੇ। ਤੇ ਇਸੇ ਦੇ ਨਾਲ ਸਮਾਪਤੀ ਆਪਣੇ ਅੱਜ ਦੇ ਬਲੌਗ ਦੀ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਪਰਿਵਾਰਾਂ ਸਮੇਤ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਸਾਡੇ channel ਦੇ ਨਾਲ ਜੁੜੇ ਹੋਏ। ਇਸੇ ਤਰ੍ਹਾਂ ਜੁੜੇ ਰਹੋ, ਲਾਈਕ ਸ਼ੇਅਰ ਵਾਲੀ ਸਪੋਰਟ ਕਰਦੇ ਰਹੋ ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ ਇੱਕ ਵਾਰ ਫਿਰ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।